ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ JSD Punjab media. ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਜੀ ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਜੀ ਭਗਤਾ ਭਾਈ ਕਾ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਭੂਤਾਂ ਵਾਲਾ ਖੂਹ। ਚਲੋ ਚੱਲਦੇ ਹਾਂ ਤੇ ਕਰਦੇ ਹਾਂ ਉੱਥੋਂ ਦੇ ਦਰਸ਼ਨ ਤੇ ਕਰਵਾਉਂਦੇ ਹਾਂ ਤੁਹਾਨੂੰ ਇਤਿਹਾਸ ਨਾਲ ਜਾਣੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰਾ ਸਿੰਘ ਸੈਂਟੂ ਮੇਰਾ ਨਾਂ, ਪਿੰਡ ਭਗਤਾ ਭਾਈ ਕਾ। ਇੱਥੇ ਬਾਬੇ ਭਾਈ ਬਹਿਲੋ ਜੀ ਦੀ ਜਗ੍ਹਾ, ਉਹਨਾਂ ਨੇ ਖੂਹ ਵੀ ਲਗਵਾਇਆ ਸੀ ਇੱਥੇ। ਤੇ ਬਾਬਾ ਪਹਿਲਾਂ ਭਾਈ ਬਹਿਲੋ ਨਿਗਾਹੇ ਵਾਲੇ ਨੂੰ ਮੰਨਦਾ ਹੁੰਦਾ ਸੀ। ਉੱਥੋਂ ਹੌਲੀ ਹੌਲੀ ਉਹ ਚੱਲ ਕੇ ਉੱਥੇ ਜਾ ਵੜੇ ਦਰਬਾਰ ਸਾਹਿਬ 'ਚ। ਉੱਥੇ ਉਹਨਾਂ ਨੇ ਕੂੜਾ ਕਰਕਟ ਲੈ ਕੇ ਉਹਨਾਂ ਨੇ ਸਰੋਵਰ ਦੀ ਸੇਵਾ ਕੀਤੀ 12 ਸਾਲ। ਇਹ ਬੈਠੇ ਸੀਗੇ ਮਗਰਲੇ ਪਾਸੇ, ਇੱਕ ਦਿਨ ਦੀਵਾਨ ਸਜਾਇਆ ਸੀ ਜਿੱਦਣ, ਤੇ ਜੋ ਮਗਰਲੇ ਪਾਸੇ ਬੈਠੇ ਤੇ ਉਹ ਕਹਿੰਦੇ, "ਉਹ ਮਗਰਲੇ ਬੰਦੇ ਨੂੰ ਲੈ ਕੇ ਆਓ ਉਠਾ ਕੇ।" ਇਹ ਜੋ ਉਠਾ ਕੇ ਲੈ ਕੇ ਗਏ, ਉਹ ਕਹਿੰਦਾ, "ਤੇਰਾ ਨਾਂ ਕੀ ਆ?" ਕਹਿੰਦਾ, "ਭਾਈ ਬਹਿਲੋ।" ਉਹਨਾਂ ਨੇ ਫਿਰ ਕਿਤਾਬ ਦਿੱਤਾ, ਕਹਿੰਦਾ, "ਭਾਈ ਬਹਿਲੋ ਸਭ ਤੋਂ ਪਹਿਲੋ।" ਠੀਕ ਹੈ ਜੀ। ਉਦੋਂ ਮੁੜ ਕੇ ਇਹ ਲਾਲਾਂ ਵਾਲਿਆਂ ਦੇ ਰਹਿੰਦਾ ਹੁੰਦਾ ਸੀ ਉੱਥੇ। ਤੇ ਇਹਦੇ ਇੱਕ ਸੀਗਾ ਰਾਮੂ ਸੀ ਲਾਹੌਰ ਦਾ, ਜੋ ਰਾਮੂ ਸੀ ਲਾਹੌਰ ਦਾ ਤੇ ਉਹਦੀ ਕੁੜੀ 'ਚ ਜਿੰਨ ਆਉਂਦਾ ਸੀਗਾ। ਉਹ ਕਿਸੇ ਨੇ ਦੱਸ ਪਾਤੀ, ਕਹਿੰਦੇ ਬਾਬੇ ਭਾਈ ਬਹਿਲੋ ਕੋਲੇ ਜਾ ਵੜਿਆ ਭਗਤੇ, ਉਹ ਇਲਾਜ ਕਰ ਦੇਣਗੇ। ਉਹਨਾਂ ਨੇ ਉਹਦਾ ਇਲਾਜ ਕਰਤਾ ਸੀ, ਕੁੜੀ ਸਹੀ ਹੋ ਗਈ ਨੌ ਪਰ ਨੌ। ਉਹ ਕਹਿੰਦਾ, "ਮੈਂ ਸੇਵਾ ਕਰਨੀ ਚਾਹੁੰਦਾ ਇੱਥੇ।" ਉਹ ਕਹਿੰਦਾ ਵੀ ਕਾਹਦੀ ਦੱਸੋ? ਕਹਿੰਦਾ, "ਮੈਂ ਇੱਟਾਂ ਤੇ ਚੂਨੇ ਦੇ ਭੱਠੇ ਆ ਮੇਰੇ, ਦੱਸੋ।" ਕਹਿੰਦਾ, "ਮੈਂ ਕਿੰਨਾ ਕਿਵੇਂ ਭੇਜ, ਵੀ ਤੁਸੀਂ ਲਿਆਉਣੇ ਪੈਣਗੇ ਤੁਹਾਨੂੰ।" ਉਹ ਕਹਿੰਦਾ, "ਤੁਸੀਂ ਨਿਸ਼ਾਨੀ ਲਾ ਦਿਓ, ਅਸੀਂ ਆਪੇ ਲੈ ਜਾਵਾਂਗੇ।" ਉਹ ਫਿਰ ਰਾਤੇ ਰਾਤ ਭੂਤਾਂ ਨੇ ਖੂਹ ਲਾਤਾ ਤੇ ਕੋਈ ਬੋਲੀ ਬੁੜੀ ਸੀ ਇੱਥੇ ਨੇੜੇ ਘਰ ਸੀ, ਉਹਨੇ ਚੱਕੀ ਫੇਰਤੀ, ਉਹ ਫਿਰ ਭੱਜ ਗਿਆ। ਮੌਣ ਫਿਰ ਆਪ ਬੰਨ੍ਹੀ ਸੀ ਸਾਡੇ ਪਿੰਡ ਨੇ। ਹਾਂਜੀ।
ਤਾਂ ਅਸੀਂ ਕਰਵਾਈ ਤੁਹਾਡੀ ਵੀਰ ਜੀ ਨਾਲ ਗੱਲਬਾਤ, ਉਹਨਾਂ ਨੇ ਸਾਨੂੰ ਇੱਥੋਂ ਦੇ ਇਤਿਹਾਸ ਨਾਲ ਜਾਣੂ ਕਰਵਾਇਆ। ਵੀਰ ਜੀ, ਅਸੀਂ ਜਾਣਨਾ ਚਾਹੁੰਦੇ ਹਾਂ ਕਿ ਜਿਹੜੇ ਇੱਥੇ ਲੋਕ ਆਉਂਦੇ ਹਨ, ਕਿ ਉਹਨਾਂ ਦੀਆਂ ਇੱਛਾਵਾਂ ਵੀ ਪੂਰੀਆਂ ਹੁੰਦੀਆਂ ਹਨ?
ਹਾਂਜੀ, ਹਰ ਇੱਕ ਟਰੈਕਟਰ, ਵਹੀਕਲ, ਕੋਈ ਮੋਟਰਸਾਈਕਲ ਲੈ ਕੇ ਆਵੇ, ਪਹਿਲਾਂ ਇੱਥੇ ਲੈ ਕੇ ਆਉਂਦੇ ਆ।
ਅੱਛਾ ਜੀ। ਤੇ ਤੁਹਾਡੇ ਪਿੰਡ ਦੀ ਕਾਫੀ ਮਾਨਤਾ ਹੈ ਇਸ ਲਈ?
ਹਾਂਜੀ।
ਤੇ ਅਸੀਂ ਵੇਖ ਸਕਦੇ ਹਾਂ ਪਿੱਛੇ ਆ ਸ਼ਰੀਂਹ ਬੰਨ੍ਹੇ ਹੋਏ ਹਨ, ਕਿ ਇਹ ਵੀ ਲੋਕਾਂ ਦੁਆਰਾ ਬੰਨ੍ਹੇ ਗਏ ਹਨ ਜਿਨ੍ਹਾਂ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ ਜਾਂ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ?
ਨਹੀਂ, ਇਹ ਸਾਰਾ ਪਿੰਡ ਹੀ ਬੰਨ੍ਹਦਾ ਜੀ ਸਾਡੇ, ਜਿਹਦੇ ਮੁੰਡਾ ਹੁੰਦਾ। ਹਾਂਜੀ, ਸਾਰੇ ਬੰਨ੍ਹ ਕੇ ਜਾਂਦੇ ਇੱਥੇ ਸਰੀਂਹ।
ਤਾਂ ਅਸੀਂ ਕਰਵਾਈ ਤੁਹਾਡੀ ਵੀਰ ਜੀ ਨਾਲ ਗੱਲਬਾਤ, ਜਿਨ੍ਹਾਂ ਨੇ ਸਾਨੂੰ ਭੂਤਾਂ ਵਾਲੇ ਖੂਹ ਦੀ ਜਾਣਕਾਰੀ ਦਿੱਤੀ। ਜਿਹੜੇ ਲੋਕ ਇੱਥੇ ਆਉਂਦੇ ਨੇ ਆਪਦੀਆਂ ਇੱਛਾਵਾਂ ਦੀ ਪੂਰਤੀ ਲਈ, ਉਹਨਾਂ ਦੀਆਂ ਇੱਛਾਵਾਂ ਵੀ ਪੂਰੀਆਂ ਹੁੰਦੀਆਂ ਹਨ। ਇਹ ਸਾਡੇ ਉਹ ਭੈਣ ਜੀ ਹਨ ਜੋ ਕਿ ਬਾਹਰ ਜਾ ਰਹੇ ਹਨ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਸਾਨੂੰ ਦੱਸਣਗੇ ਕਿ ਉਹਨਾਂ ਦੀ ਇੱਛਾ ਪੂਰਤੀ ਕਿੰਨੇ ਟਾਈਮ 'ਚ ਹੋਈ।
ਫਸਟਲੀ ਮੇਰੀ ਫੈਮਿਲੀ ਨੇ ਇਹ ਸੁੱਖ ਮੰਨੀ ਸੀ ਇੱਥੋਂ ਅਤੇ ਜਿਵੇਂ ਹੀ ਪੂਰੀ ਹੋਈ ਅਤੇ ਅੱਜ ਅਸੀਂ ਮੱਥਾ ਟੇਕਣ ਆਏ। ਮੈਂ ਬਹੁਤ ਖੁਸ਼ ਹਾਂ because ਮੈਂ ਫਸਟ ਟਾਈਮ ਇੱਥੇ ਆਪ ਆਈ ਹਾਂ ਅਤੇ ਮੈਂ ਬਹੁਤ ਹੈਪੀ ਹਾਂ ਕਿਉਂਕਿ ਜੋ ਇਹਨਾਂ ਨੇ ਸੁੱਖ ਮੰਨੀ ਸੀ ਉਹ ਪੂਰੀ ਹੋਈ ਇੱਥੋਂ।
ਤਾਂ ਅਸੀਂ ਦੇਖਿਆ ਕਿ ਜੋ ਇਹਨਾਂ ਭੈਣ ਜੀ ਹਨ, ਇਹਨਾਂ ਦੀ ਇੱਛਾ ਪੂਰਤੀ ਇੱਥੇ ਆਉਣ ਨਾਲ ਹੋਈ ਹੈ। ਆਪਦੀ ਖੁਸ਼ੀ ਵਜੋਂ ਅੱਜ ਮਿਠਾਈ ਵੀ ਲੈ ਕੇ ਆਏ ਹਨ ਤੇ ਜਿਹੜੇ ਜਿਹੜੇ ਲੋਕ ਚਾਹੁੰਦੇ ਹਨ ਕਿ ਉਹਨਾਂ ਦੀ ਇੱਛਾ ਪੂਰਤੀ ਹੋਵੇ, ਇੱਥੇ ਆ ਕੇ ਇੱਕ ਵਾਰ ਜ਼ਰੂਰ ਮੱਥਾ ਟੇਕਣ। ਇੱਦਾਂ ਦੀਆਂ ਇਤਿਹਾਸ ਨਾਲ ਜੁੜੀਆਂ ਹੋਈਆਂ ਵੀਡੀਓਜ਼ ਲੈ ਕੇ ਤੁਹਾਡੇ ਤੱਕ ਪਹੁੰਚਦੇ ਰਵਾਂਗੇ। ਦੇਖਦੇ ਰਹੋ JSD Punjab media. Video ਨੂੰ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ। ਤੇ ਇੱਥੇ ਇੱਕ ਵੀਰ ਜੀ ਪਹੁੰਚੇ ਹੋਏ ਹਨ ਜੋ ਕਿ ਇੱਥੇ ਆਪਣੀ ਖੁਸ਼ੀ ਦੀ ਪੂਰਤੀ ਲਈ ਆਏ ਹੋਏ ਹਨ। ਅਸੀਂ ਨਾ ਉਹਨਾਂ ਨਾਲ ਕਰਵਾਉਂਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਅਸੀਂ ਜਾਣਨਾ ਚਾਹੁੰਦੇ ਹਾਂ ਜੋ ਤੁਸੀਂ ਇੱਥੇ ਮਿਠਾਈ ਦਾ ਡੱਬਾ ਲੈ ਕੇ ਆਏ ਹੋ, ਇਹਦਾ ਕੀ ਕਾਰਨ ਹੈ?
ਇਹ ਮੈਡਮ ਸਾਡੇ ਚਾਚਾ ਜੀ ਨੇ ਸੁੱਖ ਸੁੱਖੀ ਸੀ ਵੀ ਸਾਡੇ ਮੇਰੀ ਭਰਜਾਈ ਜੀ ਬਾਹਰ ਵਗ ਜਾਣ, ਵੀ ਅਸੀਂ ਇੱਥੇ ਡੱਬਾ ਚੜਾ ਕੇ ਜਾਵਾਂਗੇ। ਸਾਡੀ ਉਹ ਸੁੱਖ ਪੂਰੀ ਹੋ ਗਈ ਜੀ ਤੇ ਅਸੀਂ ਮਠਿਆਈ ਦਾ ਡੱਬਾ ਚੜਾਉਣ ਆਏ ਜੀ।
ਤੇ ਤੁਸੀਂ ਦੇਖਿਆ ਕਿ ਇਹਨਾਂ ਦੀ ਇੱਕ ਜੋ ਇੱਛਾ ਸੀਗੀ ਕਿ ਉਹਨਾਂ ਦੇ ਜੋ ਰਿਸ਼ਤੇਦਾਰ ਉਹ ਬਾਹਰ ਚਲੇ ਜਾਣ, ਉਹ ਇੱਥੋਂ ਇੱਛਾ ਮੰਗ ਕੇ ਗਏ ਸੀ ਤੇ ਉਹਨਾਂ ਦੀ ਇੱਛਾ ਪੂਰਤੀ ਹੋਈ ਹੈ ਤੇ ਆਪਦੀ ਇੱਛਾ ਪੂਰਤੀ ਲਈ ਉਹ ਇੱਥੇ ਆਪਦੀ ਖੁਸ਼ੀ ਵਜੋਂ ਮਿਠਾਈ ਚੜਾ ਕੇ ਗਏ ਹਨ।